ਮਰ ਜਾਂਦਾ। ਮੌਤ ਦਾ ਦੂਜਾ ਨਾਂ ਹੈ ਚਿੱਟਾ। ਤੇ ਮੇਰਾ ਦੋਸਤ ਚਿੱਟਾ ਲੈਣ ਲੱਗ ਗਿਆ। ਗੱਲ ਘਰੇ ਪਹੁੰਚ ਗਈ, ਮਾਂ ਨੂੰ ਪਤਾ ਲੱਗ ਗਿਆ। ਮਾਂ ਨੇ ਮਿੰਨਤਾਂ ਕੀਤੀਆਂ, ਕਹਿੰਦੀ ਪੁੱਤ ਹੱਥ ਬੰਨੇ ਤੇਰੇ ਮੂਹਰੇ, ਆ ਚਿੱਟਾ ਛੱਡ ਦੇ, ਮੈਂ ਤੇਰਾ ਵਿਆਹ ਕਰਨਾ ਚਾਹੁੰਦੀ ਆ। ਮਾਂ ਨੂੰ ਕਹਿੰਦਾ ਬੁੜੀਏ ਬਾਹਲੀਆਂ ਮੱਤਾਂ ਨਾ ਦੇ, ਮੈਂ ਤੇਰਾ ਗਲ ਘੁੱਟ ਦੂੰ। ਉਸ ਮਾਂ ਨੂੰ ਕਹਿੰਦਾ ਜਿਹਨੇ ਇਹ ਦੁਨੀਆ ਦਿਖਾਈ ਆ। ਸਾਡੀ ਮਾਂ ਸਾਨੂੰ ਦੁਨੀਆ ਨਾਲ ਨੌਂ ਮਹੀਨੇ ਵੱਧ ਜਾਣਦੀ ਹੁੰਦੀ ਹੈ ਪੁੱਤ, ਪਤਾ ਨਾ? ਤੇ ਮਾਂ ਬਾਰੇ ਬਾਬਾ ਗੁਰਦਾਸ ਮਾਨ ਵੀ ਕਹਿ ਗਿਆ। ਬਾਬਾ ਕਹਿੰਦਾ, ਕਹਿੰਦਾ ਲੱਭੀ ਹੋਈ ਚੀਜ਼ ਨਾ ਗਵਾਇਓ ਸੋਹਣਿਓ, ਮਾਪੇ ਦਾ ਦਿਲ ਨਾ। ਜਿਹੜੇ ਬੰਦੇ ਨੇ ਮਾਂ ਪਿਓ ਦੁਖੀ ਕਰਤਾ ਨਾ, ਉਹਦਾ ਰੱਬ ਦੁਖੀ ਹੋ ਜਾਂਦਾ। ਪਰ ਹੈਪੀ ਮਾਂ ਨੂੰ ਗਾਲਾਂ ਕੱਢਦਾ ਸੀ। ਇੱਕ ਦਿਨ ਜ਼ਿਆਦਾ ਨਸ਼ਾ ਕਰਕੇ ਆ ਗਿਆ, ਮੰਮੀ ਨੇ ਫੇਰ ਪੁੱਛਿਆ ਤੇ ਬੇਸ਼ਰਮ ਨੇ ਸੱਚੀ ਆਪਦੀ ਮਾਂ ਨੂੰ ਧੱਕਾ ਮਾਰਿਆ ਕੰਧ ਨਾਲ, ਮੰਮੀ ਦਾ ਸਿਰ ਵੱਜਿਆ ਕੰਧ ਨਾਲ, ਮੌਕੇ ਤੇ ਥਾਂ ਤੇ ਮਾਂ ਪੂਰੀ ਹੋ ਗਈ, ਮਾਂ ਮਰ ਗਈ। ਉਹਨੇ ਮਾਂ ਨਹੀਂ ਚੱਕੀ ਵੀ ਮਾਂ ਮਰੀ ਪਈ ਆ, ਉਹਨੇ ਚੱਕਿਆ ਸਾਈਕਲ ਭੜਕਾਤਾ। ਸਮਝੋ ਭੜਕਾਤਾ, ਭੜਕਾਤਾ ਮੀਨਸ ਵੇਚਤਾ, ਖਤਮ ਕਰਤਾ। ਸਾਡੇ ਵਾਲੇ ਪਾਸੇ ਕਹਿੰਦੇ ਆ ਖਤਮ ਕਰਤਾ, ਵੇਚਤਾ, ਸਾਈਕਲ ਵੇਚਤਾ। ਘਰੇ ਮਾਂ ਦਾ ਸੱਥਰ ਵਿਛਿਆ ਪਿਆ, ਹੈਪੀ ਨੂੰ ਕੋਈ ਸੁਰਤ ਨਹੀਂ। ਮਾਂ ਦਾ ਸੰਸਕਾਰ ਹੋ ਗਿਆ, ਹੈਪੀ ਨੂੰ ਕੋਈ ਪਤਾ ਨਹੀਂ ਲੱਗਿਆ। ਮਾਂ ਦਾ ਭੋਗ ਪੈ ਗਿਆ, ਹੈਪੀ ਨੂੰ ਕੋਈ ਪਤਾ ਨਹੀਂ ਲੱਗਿਆ। ਮਾਂ ਮਰੀ, ਦਸਾਂ ਦਿਨਾਂ ਬਾਅਦ ਹੀ ਪਿਓ ਮਰ ਗਿਆ। ਤੇ ਅੱਜ ਮੌਜੂਦਾ ਹਾਲਾਤ ਪਤਾ ਕੀ ਆ ਪੁੱਤ? ਉਹਦੀ ਕੋਠੇ ਜਿਹੀ ਭੈਣ ਆ, ਪਰ ਹੈਪੀ ਨੂੰ ਕੋਈ ਪਤਾ ਨਹੀਂ ਕਿ ਉਹਦੀ ਭੈਣ ਘਰ ਦਾ ਟਾਈਮ ਪਾਸ ਕਿਵੇਂ ਕਰਦੀ ਆ, ਘਰ ਦਾ ਗੁਜ਼ਾਰਾ ਕਿਵੇਂ ਕਰਦੀ ਆ। ਆ ਵੇਖੋ, ਜਦੋਂ ਹੈਪੀ ਨੂੰ ਨਸ਼ੇ ਦੀ ਆਦਤ ਪੈ ਗਈ, ਆ ਦੇਖੋ ਕਿਵੇਂ ਉਹ ਸ਼ਹਿਰ ਵਿੱਚ ਲੋਕਾਂ ਤੋਂ ਦਸ ਦਸ ਰੁਪਏ ਮੰਗਦਾ ਫਿਰਦਾ, ਇਕੱਠੇ ਕਰਕੇ ਉਹਨੂੰ ਦਸ ਦਸ ਰੁਪਏ ਦੇ ਦੇ ਤੇ ਉਹ ਨਸ਼ਾ ਖਰੀਦ ਲੇ। ਆ ਵੇਖੋ ਕਿਵੇਂ ਮਿਹਨਤਾਂ ਕਰਦਾ। ਤੇ ਉੱਥੇ ਉਹਦੀ ਮੁਲਾਕਾਤ ਉਸ ਔਰਤ ਨਾਲ ਹੋ ਗਈ ਜਿਹਦੀਆਂ ਗੱਲਾਂ 'ਚ ਉਹ ਨਸ਼ੇ ਤੇ ਲੱਗਿਆ ਸੀ। ਆ ਛੋਟੀ ਜਿਹੀ ਗੱਲ ਆ, ਲਾਸਟ ਗੱਲ ਆ, ਦੇਖ ਕੇ ਜਾਇਓ। ਬਾਈ ਬਾਈ ਆ ਦਸ ਰੁਪਏ ਦੇ ਦੇ ਯਾਰ, ਬਾਈ ਭੈਣੇ ਦਸ ਰੁਪਏ ਦੇ, ਬਾਈ ਬਾਈ ਯਾਰ ਦਸ ਰੁਪਏ ਦੇ ਦੇ ਯਾਰ, ਬਾਈ ਬਾਈ ਭੈਣੇ ਦਸ ਰੁਪਏ ਦੇ, ਭੈਣੇ ਬਾਈ ਦੇ ਦੋ ਪੈਸੇ ਯਾਰ, ਦੇ ਦੋ ਯਾਰ। ਕੋਈ ਨਹੀਂ, ਨਾ ਦੋ ਪੈਸੇ। ਤੁਹਾਨੂੰ ਪਤਾ ਮੈਂ ਵੀ ਤੁਹਾਡੇ ਵਰਗਾ ਸੀਗਾ, ਪਰ ਮੈਂ ਨਾ ਮੈਂ ਆਪਣੀ ਜ਼ਿੰਦਗੀ ਆਪਣੇ ਹੱਥੀਂ ਬਰਬਾਦ ਕੀਤੀ ਆ। ਬਾਈ ਬਾਈ ਮੇਰਾ ਸਰੀਰ ਟੁੱਟੀ ਜਾਂਦਾ, ਪੈਸੇ ਦੇ ਦੋ ਬਾਈ, ਦੇ ਦੋ ਭੈਣੇ ਦਸ ਰੁਪਏ। ਕੋਈ ਨਹੀਂ, ਨਾ ਦਿਓ ਪੈਸੇ ਯਾਰ, ਹੱਸਦੇ ਹੋ ਨਾ, ਕੋਈ ਨਹੀਂ ਦੇਖ ਲੂੰਗਾ ਮੈਂ ਇਕੱਲੇ ਇਕੱਲੇ ਨੂੰ, ਕੋਈ ਨਹੀਂ। ਉਹ ਜਿਹੜੀ ਬੁੜੀ ਨੇ ਮੈਨੂੰ ਨਸ਼ੇ ਚ ਲਾਇਆ ਸੀ ਨਾ, ਇੱਥੇ ਕਿਤੇ ਆਉਂਦੀ ਹੋਣੀ ਆ, ਆ ਜਾਂਦੇ ਹੋ। ਅੱਜ ਮੈਂ ਦੇਖੂ ਉਹਨੂੰ। ਮੈਂ ਨਹੀਂ ਚਾਹੁੰਦਾ ਜਿਵੇਂ ਮੈਂ ਬਰਬਾਦ ਹੋਇਆ ਹੋਰ ਕਿਸੇ ਦਾ ਪੁੱਤ ਬਰਬਾਦ ਹੋਵੇ।